ਗੁਰ ਨਹੀਂ ਨਹੀਂ ਡਿਊਟੀ ਗੁਰੂ ਘਰ ਦੇ ਅੰਦਰ ਥੋੜੀ ਤੁਸੀਂ ਲੱਗ ਸਕਦੀ ਡਿਊਟੀ।
ਡਿਊਟੀ ਯਾਰ, ਤੁਸੀਂ ਬਾਹਰ
ਨਹੀਂ ਨਹੀਂ, ਬਾਹਰ ਚਾਹ ਪਾਣੀ ਤੁਹਾਨੂੰ ਸਭ ਕੁਝ ਕੰਮ ਹੈ।
ਸੰਗਤ ਇਹ ਪਰੇਸ਼ਾਨ ਹੋ ਰਹੀ ਹੈ ਵੀ ਗੱਲ ਕੀ ਹੋਊਗੀ ਗੁਰਦੁਆਰਾ ਸਾਹਿਬ ਯਾਰ।
ਬਾਹਰ ਬਾਹਰ ਖੜੋ, ਬਾਹਰ ਖੜੋ, ਬਾਹਰ।
ਆਈ ਜਾ ਰਹੇ ਨੇ ਵੀ
ਪਹਿਲਾਂ ਤੁਸੀਂ ਬਾਹਰ ਜਾਓ, ਬਾਹਰ ਖੜੋ, ਬਾਹਰ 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 ਜੋ ਮਰਜ਼ੀ ਕਰੋ, ਅੰਦਰ ਤੁਸੀਂ ਅੰਦਰ ਹੀ ਤੁਸੀਂ ਕਰ ਸਕਦੇ।
ਤੇ ਸੰਗਤ ਨੂੰ ਪਰੇਸ਼ਾਨ ਕਰ ਰਹੇ ਹੋ ਯਾਰ।
ਬਾਹਰ ਚਲੋ।
ਉੱਥੇ ਖੜ ਜਾਓ ਬਾਹਰ।
ਆਹ ਦੇਖੋ ਕੀ ਗੱਲ ਹੈ, ਸਿਆਣੀ ਬਿਆਣੀ ਗੱਲ।
ਐਂ ਸੜਕਾਂ ਰੋਕ ਲਈਆਂ ਜਿਵੇਂ ਪਤਾ ਨਹੀਂ ਕੀ ਹੋ ਰਿਹਾ।
ਪਾਣੀ ਬੋਤਲਾਂ ਭੇਜਣਾ ਪਾਣੀ ਦੀਆਂ, ਤੁਸੀਂ ਚੱਲੋ ਤਾਂ ਸਹੀ। ਚਾਹ ਪ੍ਰਸ਼ਾਦਾ, ਚਲੋ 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 ਬਾਹਰ ਚਲੋ, ਬਾਹਰ ਚਲੋ, ਬਾਹਰ ਚਲੋ, ਬਾਹਰ ਚਲੋ, ਬਾਹਰ ਬਾਹਰ।
ਪਾਣੀ ਪੀ ਲਓ, ਪ੍ਰਸ਼ਾਦਾ ਛਕੋ, ਅਸੀਂ ਰੋਕਦੇ ਨਹੀਂ ਹਾਂ ਤੁਹਾਨੂੰ। ਤੇ ਸੰਗਤ ਨੇ ਆਪੇ ਡਰ ਜਾਣਾ ਜਾਂ ਤੂੰ ਜਦ ਇੱਥੇ ਵਰਦੀਆਂ ਪਾ ਕੇ ਆ ਕੇ ਤੁਸੀਂ ਗੱਡੀਆਂ,
ਆਣ ਕੋਈ ਨਹੀਂ ਦੇਣਾ ਹੁਣ ਅੰਦਰ,
ਕੋਈ ਅਫਸਰ ਹੈ, ਕੋਈ ਅੰਦਰ ਗੱਡੀ ਨਹੀਂ ਵੜਨ ਦੇਣੀ।
ਅੰਦਰ ਕੋਈ ਨਹੀਂ ਆਣ ਦੇਣਾ।
ਬਾਈ ਦੇਖੋ, ਬੰਦ ਕਰਤਾ, ਰਸਤਾ ਹੀ ਬੰਦ ਕਰਤਾ।
ਰਸਤਾ ਵੀ ਖੁਲਾਵਾਂਗੇ ਹੁਣ। ਐ ਗੁਰੂ ਘਰ ਤੋਂ ਆਉਣ ਤੋਂ ਕਿਸੇ ਨੂੰ ਮਨਾ ਥੋੜੀ ਕਰ ਸਕਦੇ ਆ। ਆ ਜਾਓ ਸਾਰੇ, ਆ ਜਾਓ ਸਿੰਘ। ਆਹ ਦੇਖੋ ਜੀ, ਗੁਰੂ ਘਰ ਦੇ ਬਾਹਰ ਕੀ ਹਾਲਾਤ ਬਣਾਤੇ ਨੇ। ਸੰਗਤ ਦਰਸ਼ਨ ਕਰ ਵੀ ਨਹੀਂ ਆ ਸਕਦੀ, ਟਿੱਪਰ ਖੜਾ ਤੇ ਲਿਆ ਕੇ ਇਹਨਾਂ ਨੇ। ਇਹ ਦੇਖੋ ਬੱਸਾਂ ਐ ਭਰੀ ਫਿਰਦੇ ਨੇ। ਇਹ ਦੇਖੋ ਜੀ, ਗੁਰੂ ਘਰ ਦੇ ਬਾਹਰ ਦੇ ਹਾਲਾਤ ਨੇ। ਦੇਖੋ ਇਹ ਇਹ ਗੁਰੂ ਘਰ ਲੋਕਾਂ ਨੂੰ ਦਰਸ਼ਨ ਕਰਨ ਨਹੀਂ ਜਾਣ ਦੇ ਰਹੀ ਪੁਲਿਸ। ਇਹ ਮੈਨੇਜਰ ਗੁਰਦੁਆਰਾ ਸ਼੍ਰੀ ਅੰਬ ਸਾਹਿਬ, ਇਹਨਾਂ ਨੂੰ ਛੱਤੀ ਵਾਰੀ ਬੇਨਤੀ ਕਰ ਚੁੱਕੇ ਆ ਵੀ ਤੁਸੀਂ ਆਪਣਾ ਜਾਣ।
ਬਾਈ ਜੀ, ਸੰਗਤ ਨੂੰ ਕਾਹਤੇ ਰੋਕੀ ਜਾ ਰਹੇ ਆ ਗੁਰਦੁਆਰਾ ਸਾਹਿਬ ਆਉਣ ਤੋਂ?
ਗੁਰਦੁਆਰਾ ਸਾਹਿਬ ਰੋਕਦੇ ਨਹੀਂ ਪਏ।
ਨਹੀਂ ਫਿਰ ਆਹ ਕਾਹਤੇ ਲਾਏ ਨੇ ਨਾਕੇ, ਕਾਹਤੇ ਲਾਏ ਨੇ ਯਾਰ?
ਨਹੀਂ, ਇਹ ਇਹ ਤੁਸੀਂ ਬਾਅਦ ਚ ਰੋਕੋ, ਜਦ ਸ਼ੁਰੂ ਗਿਆਰਾਂ ਵਜੇ ਦਾ ਧਰਨੇ ਦਾ ਟਾਈਮ ਹੈ, ਗਿਆਰਾਂ ਵਜੇ ਰੋਕੋ। ਇਸ ਟਾਈਮ ਤੁਸੀਂ ਕਿਸੇ ਨੂੰ ਰੋਕ ਸਕਦੇ। ਗੁਰੂ ਘਰ ਗੁਰੂ ਜਿਹੜਾ ਮਰਜ਼ੀ ਆ ਸਕਦਾ,
ਨਹੀਂ, ਗੁਰਦੁਆਰਾ ਸਾਹਿਬ ਤਾਂ ਜਿਹੜਾ ਮਰਜ਼ੀ ਆ ਸਕਦਾ ਯਾਰ, ਤੁਸੀਂ ਕੀ ਬਣਾਤਾ ਇਹ?
ਗੁਰੂ ਘਰ ਕੋਈ ਵੀ ਆ ਸਕਦਾ, ਗੁਰੂ ਘਰ ਆਉਣ ਤੋਂ ਨਹੀਂ ਤੁਸੀਂ ਰੋਕ ਸਕਦੇ। ਉਹਨੂੰ ਖੋਲੋ ਐਸਐਚਓ ਸਾਹਿਬ, ਉਹਨੂੰ ਖੁਲਾਓ।
ਕਮਾਲ ਦੀ ਗੱਲ ਆ ਯਾਰ ਤੂੰ ਤੁਸੀਂ
ਕੱਲੇ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ।
ਕੋਈ ਨਹੀਂ, ਕੋਈ ਨਹੀਂ, ਕੋਈ
ਖੇੜਾ ਸਾਹਿਬ ਖੋਲੋ ਜੀ, ਇਹਨੂੰ ਖੋਲੋ। ਸੰਗਤ ਨੂੰ ਆਉਣ ਤੋਂ ਤੁਸੀਂ ਰੋਕ ਨਹੀਂ ਸਕਦੇ। ਜਿਹੜਾ ਗੁਰੂ ਘਰ ਆ ਰਿਹਾ ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਖੋਲੋ ਇਹਨੂੰ, ਖੋਲੋ ਖੋਲੋ ਖੋਲੋ।
ਬਾਈ ਜੀ, ਮੱਥਾ ਟੇਕਣ
ਗੁਰਦੁਆਰਾ ਸਾਹਿਬ ਆਉਣ ਵਾਲੀ
ਕਾਹਦਾ ਕਾਨੂੰਨ ਆ ਯਾਰ?
ਗੁਰੂ ਘਰ ਆਉਣ ਤੋਂ ਰੋਕ ਨਹੀਂ ਸਕਦੇ। ਗੁਰੂ ਘਰ ਵਾਲੇ ਖੋਲੋ।
ਗੁਰੂ ਕਰਦਾ ਜਾਣ ਦੋ ਲੋਕਾਂ ਨੂੰ ਯਾਰ, ਕਿਉਂ ਹੈਰਾਨ ਕਰਦੇ ਯਾਰ ਲੋਕਾਂ ਨੂੰ ਤੁਸੀਂ ਯਾਰ?
ਆਓ ਮੇਜਰ ਸਾਹਿਬ, ਗੁਰੂ ਘਰ ਵਾਲਿਆਂ ਨੂੰ
ਇਹ ਇਹ ਐਮਰਜੈਂਸੀ ਕਿ ਕਿਹੜੀ ਗੱਲ ਦੀ ਐਮਰਜੈਂਸੀ?
ਕਾਹਦੀ ਐਮਰਜੈਂਸੀ ਲਾਤੀ ਯਾਰ ਤੁਸੀਂ
ਗੁਰੂ ਘਰ
ਕੋਈ ਗੁਨਾਹ ਕੀਤਾ ਕੋਈ?
ਨੇ?
ਤੂੰ ਇੱਕ ਮਿੰਟ,
ਭਾਈ ਸਾਹਿਬ, ਕੋਈ ਗੁਨਾਹ ਕੀਤਾ ਹੈ? ਕੋਈ ਐਮਰਜੈਂਸੀ ਲੱਗੀ ਹੋਈ ਪੰਜਾਬ ਦੇ ਵਿੱਚ?
ਜਿਹੜਾ ਗੁਰੂ ਘਰ ਜਾਣਾ ਚਾਹੁੰਦਾ, ਗੁਰੂ ਘਰ ਗੁਰੂ ਘਰ ਵਾਲਿਆਂ ਨੂੰ ਨਹੀਂ ਤੁਸੀਂ
ਕੋਈ ਕਾਰਨ ਤਾਂ ਦੱਸੋ। ਰੋਕ ਗੁਰੂ ਘਰ ਵੀ ਨਹੀਂ ਜਾ ਸਕਦੇ ਮੱਥਾ ਟੇਕਣ ਲਈ?
ਤਾਂ ਤੁਸੀਂ ਸਵੇਰ ਦੇ
ਰੋਕ ਸਕਦੇ।
ਕੋਈ
ਚਾਰ
ਬਾਕੀ ਗੁਰੂ ਘਰ
ਅਸੀਂ ਕੋਈ ਵਾਇਲੇਸ਼ਨ ਕਰ ਰਹੇ ਹਾਂ?
ਵਜੇ ਦੇ ਸੰਗਤ ਨੂੰ ਰੋਕੀ ਜਾ ਰਹੇ ਹੋ ਯਾਰ। ਗੁਰੂ ਘਰ ਰੋਕ ਤੋਂ ਕਿਸੇ ਨੂੰ ਨਹੀਂ ਰੋਕ ਰਹੇ ਅਸੀਂ, ਆਪਣੇ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ।
ਕਿਸ ਕਿਸ ਨਹੀਂ, ਹੋਰ ਰੋਕਣਾ ਮਤਲਬ ਕੀ ਹੈ? ਬੈਰੀਕੇਡ ਕੀਤਾ ਹੋਇਆ ਹੈ। ਕਿ ਕਿਸ ਗੱਲ ਦਾ ਸੁਰੱਖਿਆ? ਰੋਜ਼ ਤੇ ਲੋਕਾਂ ਦੇ ਗੋਲੀਆਂ ਵੱਜ ਰਹੀਆਂ, ਉੱਥੇ ਕਿੱਥੇ ਹੁੰਦੇ ਹੋ?
ਜਿਹੜਾ ਕੋਈ ਸਿੱਖ ਸੰਗਤ ਆ ਰਹੀ ਹੈ ਉਹਨੂੰ ਨਾ ਤੁਸੀਂ ਰੋਕੋ। ਗਿਆਰਾਂ ਵਜੇ ਦਾ ਸਾਡੇ ਧਰਨੇ ਦਾ ਟਾਈਮ ਹੈ, ਗਿਆਰਾਂ ਵਜੇ ਤੋਂ ਪਹਿਲਾਂ।
ਅਸੀਂ ਕਿਸੇ ਗੁਰੂ ਘਰ ਆਉਣ ਤੋਂ ਕਿਸੇ ਨੂੰ ਨਹੀਂ ਰੋਕ ਰਹੇ।
ਚੌੜਾ ਸਾਹਿਬ, ਚੌੜਾ ਸਾਹਿਬ,
ਉਹ ਭਾਈ ਸਾਹਿਬ, ਸ਼ਾਂਤੀ ਹੈ, ਤੁਸੀਂ ਦੱਸੋ ਸੀ ਬੈਰੀਕੇਡਿੰਗ ਲਾਈ ਹੋਈ ਆ, ਲੋਕੀ ਹੈਰਾਨ ਹੋ ਰਹੇ।
ਕਿਹੜੀ
ਕਾਰਨ ਤਾਂ ਦੱਸੋ ਵੀ ਕੀ ਕਾਰਨ ਹੈ।
ਤੁਸੀਂ ਐ ਗੁਰੂ ਘਰ ਵੱਲੋਂ ਇਹਨਾਂ ਨੂੰ ਪੁੱਛੋ
ਨਹੀਂ, ਦੱਸੋ, ਕਿਹੜੀ ਗੱਲ ਦਾ ਖਤਰਾ ਸਾਤੋਂ?
ਬੱਚਿਆਂ ਦੀ ਸੁਰੱਖਿਆ ਹੈ, ਕਿਉਂ ਨਾ ਰਿਹਾ?
ਕਿਹੜੀ ਗੱਲ ਦਾ ਖਤਰਾ ਸਾਤੋਂ?
ਸੀਨੀਅਰ ਅਫਸਰ ਬੁਲਾਏ ਹੋਏ ਆ।
ਨਹੀਂ, ਕਿਹੜੀ ਗੱਲ ਦਾ ਖਤਰਾ ਦੱਸੋ ਸੀ, ਕਿਹੜੀ ਗੱਲ ਦਾ ਖਤਰਾ?
ਨਹੀਂ ਨਹੀਂ,
ਸੰਗਤ ਨੂੰ ਮੱਥਾ ਟੇਕਣ ਵੀ ਨਹੀਂ ਜਾਣਦੇ ਰਹੇ ਹੋ ਤੁਸੀਂ।
ਸਰ, ਆਇਓ ਜਰਾ ਛੇਤੀ।
ਕਿਵੇਂ ਇੱਥੇ ਕਿਲਾਬੰਦੀ ਕਰੀ ਵੀ ਹੈ?
ਆ ਸਰ, ਅੰਬ ਸਾਹਿਬ ਗੋਲ ਚੌਕ।
ਆਓ ਜੀ, ਆਓ, ਕੱਢੋ ਗੱਡੀਆਂ ਬਈ।
ਤੇ ਚੱਲੇ।
ਕੀ ਹੋਇਆ ਭਾਈ ਸਾਹਿਬ? ਰਸਤਾ ਦੱਸੋ, ਕੋਈ ਜਾਮ ਲੱਗਿਆ ਅੱਗੇ?
ਪਿਛਲਿਆਂ ਨੂੰ ਅੰਦਰ ਦੀ ਗੱਡੀ ਉਹ ਆਪ ਪੈਦਲ ਜਾ ਕੇ ਮੱਥਾ ਟੇਕ।
ਨਹੀਂ, ਇਹ ਕੋਈ ਕਿਹੜੀ ਗੱਲ ਦੀ ਐਮਰਜੈਂਸੀ ਦੱਸੋ ਤੁਸੀਂ। ਤੁਸੀਂ ਬਾਹਰ ਸਾਰੀ ਸਾਰੀ ਕਿਲਾਬੰਦੀ ਕਰੀ ਪਈ ਉਹਨੇ।
ਕੋਈ ਆਮ ਆਮ ਲੋਕਾਂ ਨੂੰ
ਨਹੀਂ, ਤੁਸੀਂ ਸੰਗਤ ਨੂੰ ਕਿਉਂ ਰੋਕ ਰਹੇ ਹੋ? ਬਾਕੀ ਸਾਰੀ ਸੰਗਤ ਨੂੰ ਰੋਕ ਰਹੇ ਹੋ। ਉਹ ਤੋਂ ਅੱਗੇ ਜਾ ਕੇ ਫਿਰ ਬੈਰੀਕੇਡਿੰਗ ਕੀਤੀ ਵੀ ਤੁਸੀਂ।
ਨਹੀਂ ਨਹੀਂ
ਕਿਉਂ ਲਾ ਦੋ? ਕਾਹਦੇ ਵਾਸਤੇ? ਕਾਹਦੇ ਵਾਸਤੇ?
ਗੁਰੂ ਘਰ ਵਾਲਿਆਂ ਨੂੰ ਨਹੀਂ ਤੁਸੀਂ ਰੋਕ ਸਕਦੇ।
ਆ ਮਸ਼ੀਨ ਚੱਕੀ ਬੈਠੇ ਨਾਲ ਚਲਾਨ ਕੱਢਣ। ਲੈ ਦੇਵਾਂ ਆਰਸੀ, ਲਾਇਸੈਂਸ ਦੇਵਾਂ ਉਹਦਾ?
ਪ੍ਰਧਾਨ ਜੀ, ਬੈਰੀਕੇਡ ਕਰਤੀ ਨੇ ਪੂਰੀ ਆ, ਕਾਰਨ ਕੀ ਆ? ਮਜੀਠੀਆ ਸਾਹਿਬ ਦੀ ਪੇਸ਼ੀ ਉਧਰ ਆ ਤੇ ਇੱਧਰਲੇ ਪਾਸੇ ਕੀ ਕਾਰਨ ਲੱਗਦਾ? ਇੱਥੇ ਮਹਾਰਾਜ ਜੀ, ਸਵੇਰ ਵਾਲੇ ਪੁਲਿਸ ਵਾਲੇ, ਪ੍ਰਸ਼ਾਸਨ ਵਾਲੇ ਚਾਰ ਵਜੇ ਤੋਂ ਸੰਗਤ ਨੂੰ ਰੋਕ ਰਹੇ ਨੇ। ਪਤਾ ਨਹੀਂ ਕੀ ਗੱਲ ਆ, ਕਾਹਦਾ ਖਤਰਾ ਪਿਆ ਇਹਨਾਂ ਨੂੰ, ਕਾਹਦਾ ਨਹੀਂ। ਸਿਰਫ ਸਿੱਖ ਸੰਗਤ ਮੋਹਾਲੀ ਦੀ ਤੇ ਬਾਹਰ ਦੀ ਉਹ ਮੱਥਾ ਟੇਕਣ ਆ ਰਹੇ ਨੇ, ਮੱਥਾ ਟੇਕਣ ਨਹੀਂ ਜਾ ਰਹੇ ਲੋਕਾਂ ਨੂੰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਪਣੀਆਂ ਗੱਡੀਆਂ ਲਾ ਕੇ ਸਾਰੇ ਬਾਹਰ ਖੜੇ, ਅਸੀਂ ਗੱਡੀਆਂ ਸਾਰੀਆਂ ਬਾਹਰ ਖੜਾਤੀਆਂ ਨੇ ਹੁਣ।
ਪ੍ਰਸ਼ਾਸਨ ਹਾਏ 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 ਹਾਏ।
ਪਤਾ ਨਹੀਂ ਕਾਹਦਾ ਡਰ ਪਿਆ ਸੰਗਤ ਤੋਂ, ਕਾਹਦਾ ਨਹੀਂ ਇਹਨਾਂ ਨੂੰ।
ਨਹੀਂ, ਬੜਾ ਤੁਸੀਂ ਆਮ ਤੌਰ ਤੇ ਦੇਖਿਆ ਕਿ ਕੋਈ ਬਦਲਵਾਂ ਪ੍ਰਬੰਧ ਕੀਤਾ ਕਿ ਜੇਕਰ ਗੁਰਦੁਆਰਾ ਸਾਹਿਬ ਜਾਣਾ, ਤੁਸੀਂ ਗੱਡੀ ਇੱਧਰਲੇ ਪਾਰਕਿੰਗ ਕਰ ਲਓ, ਕੋਈ ਇਸ ਤਰ੍ਹਾਂ ਹੈ ਕੋਈ ਪ੍ਰਬੰਧ ਬਦਲਵਾਂ?
ਨਹੀਂ ਨਹੀਂ ਨਹੀਂ, ਇਹਨਾਂ ਤਾਂ ਬਿਲਕੁਲ ਟ੍ਰੈਫਿਕ ਜਾਮ ਕਰਤੀ ਸਾਰੇ ਚੌਕਾਂ ਦੀ ਮੋਹਾਲੀ ਤੋਂ। ਸੰਗਤ ਸਵੇਰ ਦੀ ਹੈਰਾਨ ਹੋ ਰਹੀ ਆ। ਮੈਨੂੰ ਫੋਨ ਤੇ ਫੋਨ ਆਈ ਆ ਰਹੇ ਨੇ ਵੀ ਅੱਜ ਕੀ ਗੱਲ ਹੋ ਗਈ, ਕੌਣ ਆ ਰਿਹਾ, ਕੀ ਹੋ ਗਿਆ ਗੁਰਦੁਆਰਾ ਸਾਹਿਬ ਮੋਹਾਲੀ 'ਚ, ਕੀ ਹੋ ਗਿਆ? ਇੰਨਾ ਡਰ ਦਾ ਮਾਹੌਲ ਬਣਾਤਾ ਸੰਗਤ ਵਾਸਤੇ, ਲੋਕਾਂ ਨੂੰ ਮੱਥਾ ਟੇਕਣ ਆਉਣਾ ਬੰਦ ਕਰਤਾ ਇਹਨਾਂ ਨੇ ਇੱਥੋਂ।
ਕਿਹੜਾ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ ਤੁਸੀਂ ਇੱਥੇ,
ਆਪਾਂ ਪਿਛਲੇ ਗੇਟ ਤੇ ਚੱਲੀਏ।
ਆ ਜਾ ਕੁਝ
ਜੋ ਇੱਥੇ ਖੜੇ ਹੋ, ਅਸੀਂ ਪਿਛਲੇ ਗੇਟ ਤੇ ਜਾਂਦੇ ਹਾਂ।
ਉਹਦੇ ਕਰਕੇ
ਲਾਈਵ ਚੱਲਣ ਦਾ। ਆਹ ਦੇਖੋ ਜੀ ਸੰਗਤ ਜੀ, ਦੇਖੋ ਕਿਵੇਂ ਬੱਸਾਂ, ਆਹ ਦੇਖੋ ਬੱਸਾਂ ਵੇਖੋ ਕਿਵੇਂ ਲਿਆਂਦੀਆਂ ਲੋਕਾਂ ਨੂੰ, ਯੂਪੀ ਤੋਂ ਲੈ ਕੇ ਆਏ ਆ ਬੱਸਾਂ।
ਮੈਨੇਜਰ ਸਾਹਿਬ, ਪਿਛਲੇ ਗੇਟ ਤੇ ਚੱਲਦੇ ਆ।
ਆਹ ਦੇਖੋ ਜੀ, ਦਿੱਲੀ ਤੋਂ ਬੱਸਾਂ ਲੈ ਕੇ ਆਏ ਆ। ਆਹ ਦੇਖੋ ਜੀ, ਦਿੱਲੀ ਤੋਂ ਬੱਸਾਂ, ਦਿੱਲੀ।
ਇੱਧਰ ਗੁਰੂ ਘਰ ਜਾਣ ਤੋਂ ਰੋਕਿਆ ਜਾ ਰਿਹਾ।
ਬੱਲ ਸਾਹਿਬ, ਬੱਲ ਸਾਹਿਬ।
ਸੰਗਤ ਨੂੰ ਇੱਥੇ ਕਿਉਂ ਰੋਕਿਆ ਜਾ ਰਿਹਾ?
ਵੀ ਕੋਈ ਮੋਹਾਲੀ ਦੀ ਐਂਟਰੀ, ਚੰਡੀਗੜ੍ਹ ਦੀ ਐਂਟਰੀ ਆ, ਪੂਰੇ ਸਖਤ ਪ੍ਰਬੰਧ ਕਰੇ ਹੋਏ ਨੇ, ਕਿਸੇ ਨੂੰ ਅੰਦਰ ਨਹੀਂ ਆਉਣ ਦੇ ਰਹੇ।
ਆਹ ਦੇਖੋ, ਆਪਣੇ ਬੰਦੇ ਕਰ ਰਹੇ ਨੇ। ਇਹਨਾਂ ਗੱਲਾਂ ਦਾ ਕੀ ਫਾਇਦਾ ਦੱਸੋ ਮੈਨੂੰ ਮਹਾਰਾਜ ਜੀ?
ਅਹ ਬਹਾਨਾ ਲਾ ਰਹੇ ਆ, ਕਹਿੰਦੇ ਜੀ ਕੋਈ ਸੁਰੱਖਿਆ ਪ੍ਰਬੰਧ।
ਨਹੀਂ ਨਹੀਂ, ਮੱਥਾ ਟੇਕਣ ਆ ਹੀ ਨਹੀਂ ਸਕਦਾ ਜੀ ਬੰਦਾ, ਦੇਖੋ ਤਾਂ ਸਹੀ।
ਕਿਸ ਗੱਲ ਦਾ, ਕਿਸ ਚੀਜ਼ ਤੋਂ ਖਤਰਾ? ਪੰਜਾਬੀਆਂ ਨੂੰ ਪੰਜਾਬੀਆਂ ਤੋਂ ਕਿਸ ਗੱਲ ਦਾ ਖਤਰਾ ਹੋ ਗਿਆ?
ਅੱਜ ਇੱਕ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਝੂਠ ਦਾ ਸਹਾਰਾ ਲਿਆ ਜਾ ਰਿਹਾ।
ਜੀ ਬਾਹਰ ਦਾ ਬੰਦਾ ਕੌਣ ਆ ਰਿਹਾ ਜੀ ਇੱਥੇ?
ਆਪਣੇ ਗਲਤੀਆਂ ਤੇ ਪਰਦਾ ਪਾਉਣ ਲਈ ਅੱਜ ਇੱਕ ਤੰਬਰ ਰਚਿਆ ਗਿਆ ਸੀ ਮਜੀਠੀਆ ਸਾਹਿਬ ਦੀ।
ਜੀ ਆਹ ਦੇਖੋ, ਰੋਕੀ ਆ ਸੰਗਤਾਂ, ਦੇਖੋ ਬੈਰੀਕੇਡ ਆਪਣੇ ਸਾਹਮਣੇ ਲੱਗੇ ਨੇ ਮਹਾਰਾਜ।
ਇਹਨਾਂ ਨੇ ਨਜਾਇਜ਼ ਹਿਰਾਸਤ 'ਚ ਰੱਖਿਆ ਗਿਆ, ਨਜਾਇਜ਼ ਪਰਚੇ ਪਾਏ ਪਾਏ ਜਾ ਰਹੇ ਅਕਾਲੀਆਂ ਤੇ, ਪਰ ਲੇਕਿਨ ਨਾ ਪੰਜਾਬੀ ਦਬਣਗੇ, ਨਾ ਅਕਾਲੀ ਦਬਣਗੇ। ਮੈਂ ਤੁਹਾਡੇ ਜਰੀਏ ਅਪੀਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣਾ ਸਹੀ ਢੰਗ ਨਾਲ ਕੰਮ ਕਰੋ। ਕਿਸੇ ਤਰ੍ਹਾਂ ਦਾ ਗੁਰਦੁਆਰਾ ਘ- ਘੱਟੋ ਘੱਟ ਇੰਨੀ ਕੁ ਸ਼ਰਮ ਕਰ ਲਓ ਵੀ ਕਿਸੇ ਨੂੰ ਗੁਰੂ ਘਰ ਆਉਣ ਲਈ ਰੁਕਾਵਟ ਨਾ ਪਾਈ ਜਾਵੇ।
ਪਿਛਲੇ ਗੇਟ ਤੇ ਦੇਖ
ਕੋਈ ਨਹੀਂ, ਉਰੇ ਤਾਂ ਖੜਦੀ ਹੈ ਜਿਹੜਾ ਜਾਮ ਆ ਕਾਫੀ ਵੱਡੀ।
ਹਾਲਾਤ ਨੇ ਗੁਰਦੁਆਰਾ ਅੰਬ ਸਾਹਿਬ ਦੇ, ਐਮਰਜੈਂਸੀ ਵਰਗੇ ਹਾਲਾਤ ਪੁਲਿਸ ਬਣਾ ਚੁੱਕੀ ਹੈ। ਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਟੌਹੜਾ ਸਾਹਿਬ, ਉਹ ਦੇਖੋ ਬੱਸ ਬੱਸ ਭਰ ਕੇ ਪੁਲਿਸ ਅੰਦਰ ਆਈ ਸੀ ਜਿਵੇਂ ਐਮਰਜੈਂਸੀ ਵਾਲਾ ਮਾਹੌਲ ਬਣਾ ਕੇ, ਤੇ ਹੁਣ ਮੈਨੇਜਰ ਸਾਹਿਬ ਨੇ ਕਿਹਾ ਕਿ ਇੱਥੋਂ ਚੱਲੋ।
ਲਿਆਉਂਗਾ ਜਿੰਨੀ ਪੁਲਿਸ ਫਿਰਦੀ ਆ ਉਧਰੋਂ ਕਾ ਬਾਹਰ ਚੱਲੋ ਸਾਰੇ ਜਾਣੇ,
ਹਾਂਜੀ, ਕਹਤੇ ਜੀ, ਸਾਰਿਆਂ ਨੂੰ ਕਹਤੇ ਜੀ ਮੈਂ।
ਪਿਛਲੇ ਪਿਛਲੇ ਗੇਟ ਤੇ ਵੀ ਕਰੋ ਇਹਨਾਂ ਨੂੰ, ਇੱਥੇ ਨਹੀਂ ਖੜਨਾ ਹੈ।
ਬਾਹਰ ਲਾਓ ਗੱਡੀਆਂ, ਬਾਹਰ ਲਾਓ ਕੇ ਸਾਰੀਆਂ।
ਐ ਪੁਲਿਸ ਅੰਦਰ ਥੋੜੀ। ਉਹ ਦੇਖੋ ਕਿਵੇਂ ਨੰਗੇ ਨੰਗੇ ਸਿਰੋਂ।
ਪਹਿਲਾਂ ਬੰਦ ਕਰਤਾ, ਰਸਤਾ ਹੀ ਬੰਦ ਕਰਤਾ ਜੀ। ਹੈ ਖੁਸ਼ੂ,
ਹਾਂਜੀ, ਬਾਹਰ ਚੱਲੋ ਬਾਹਰ।
ਉਹ ਖੁਲਵਾਈਏ, ਬੜਾ ਧਿਆਨ ਨਾਲ ਨਿਕਲ, ਗੁਰੂ ਘਰ ਹੈ, ਧਿਆਨ ਨਾਲ।
ਗੁਰੂ ਘਰ 'ਚ ਐਮਰਜੈਂਸੀ ਵਰਗੇ ਹਾਲਾਤ ਸਰਕਾਰ ਨੇ ਬਣਾਤੇ। ਐਨਾ ਚੁਰਾਸੀ 'ਚ ਮਾੜਾ ਹਾਲ ਜਿਹਾ ਜਿਹਾ ਹੋਇਆ ਹੋਇਆ ਜਾਂ ਸਰਕਾਰ ਨੇ ਅੱਜ ਅੰਬ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਕਰਤਾ।
ਇੰਦਰ ਇੰਦਰ ਕੋ ਉੱਥੇ ਖੜ ਜਾ, ਕੋ ਉੱਥੇ ਕਿਸੇ ਮੁਲਾਜ਼ਮ ਦੀ ਅਹ, ਗੱਡੀ ਨਹੀਂ ਅੰਦਰ ਆਉਣੀ ਚਾਹੀਦੀ। ਸਾਰੇ ਮੁਲਾਜ਼ਮਾਂ ਦੀਆਂ ਗੱਡੀਆਂ ਬਾਹਰ ਕੱਢ ਕੇ ਪੁਲਿਸ ਵਾਲੀਆਂ ਤੇ।
ਹਾਂ ਦੇਖੋ, ਇਹ ਦੇਖੋ ਹੁਣ। ਵਾਹਿਗੁਰੂ ਜੀ, ਬਾਹਰ ਚਲੋ ਜੀ, ਬਾਹਰ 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 ਬਾਹਰ, ਜੋ ਮਰਜ਼ੀ ਕਰੋ, ਅੰਦਰ ਤੁਸੀਂ ਕੁਝ ਨਹੀਂ ਕਰ ਸਕਦੇ। ਦੱਸੋ ਇਹਨਾਂ ਨੂੰ ਵੀ ਮੈਨੇਜਰ ਐ ਮੈਂ ਗੁਰੂ ਘਰ।
ਬਾਈ ਜੀ ਬਾਹਰ ਖੜ ਜਾਓ, ਗੇਟ ਤੋਂ ਉੱਥੇ ਖੜ ਜਾਓ।
ਬਾਹਰ ਗੇਟ ਦੇ ਬਾਹਰ ਖੜੋ ਗੁਰੂ।